supremecourt ਨੂੰ ਚੈਲੰਜ ਆ। supremecourt ਜਿਹੜੀ ਆ ਆਪਣੀ ਕੁਰਸੀ ਨੂੰ ਪਛਾਣ ਕਰੇ, ਉਹਦਾ ਫਰਜ਼ ਕੀ ਬਣਦਾ ਵਾ? ਸਜ਼ਾਵਾਂ ਇਹਨਾਂ ਦੀਆਂ ਦੁੱਗਣੀ ਤੋਂ ਵੱਧ ਚੁੱਕੀਆਂ ਵਾ। ਅੱਜ ਫੇਰ ਨਿਆਂ ਨਹੀਂ ਸਾਨੂੰ ਮਿਲਣ ਡਿਆ। ਕਿਉਂ ਬਾਈ? ਇਹ ਜੱਜ ਸਾਹਿਬ ਥੋੜਾ ਸੋਚੋ, ਜਿਹੜਾ ਸਰਕਾਰਾਂ ਥੱਲੇ, ਸਰਕਾਰਾਂ ਤੁਹਾਡੇ ਥੱਲੇ ਆ, ਜੇ ਕਾਨੂੰਨ ਵਰਤੋਗੇ। ਕੀ ਗੱਲ, ਇਹ ਪ੍ਰਧਾਨ ਮੰਤਰੀ ਦਾ ਮਤਲਬ ਉਹ ਇਕੱਲਾ ਹੀ ਸਾਰੇ ਦੇਸ਼ ਨੂੰ ਉਜਾੜ ਦੇਵੇ।
ਕੀ ਲੱਗਦਾ ਕਿ ਅੱਜ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਦਾਅਵਾ ਕੀਤਾ ਜਾਂਦਾ ਕਿ ਅਸੀਂ ਉਹਨਾਂ ਦੀ ਰਿਹਾਈ ਚਾਹੁੰਦੇ ਹਾਂ, ਰਿਹਾ ਕੀਤਾ ਜਾਵੇ ਉਹਨਾਂ ਨੂੰ?
ਬਿਲਕੁਲ ਨਹੀਂ, ਇਹ ਬਿਲਕੁਲ ਡਰਾਮੇਬਾਜ਼ੀ ਕਰ ਰਹੇ ਆ। ਜੇ ਚਾਹੁੰਦੇ ਉਹਨੂੰ ਕੀ ਨਹੀਂ ਸੀ ਕਰ ਸਕਦੇ? ਕਮ ਸੇ ਕਮ ਸਾਡਾ ਇੰਨਾ ਹੀ ਸੋਚ ਕੇ ਸਾਡੇ ਬੰਦੇ ਬੰਦੀ ਸਿੰਘ punjab ਦੇ ਵਿੱਚ ਰਹਿ ਸਕਦੇ, punjab 'ਚ ਵਾਰਦਾਤਾਂ ਸੀ ਤੇ ਇਹਨਾਂ ਨੂੰ ਦਿੱਲੀ ਕਿਉਂ ਪਹੁੰਚਾਇਆ ਗਿਆ ਬਈ? ਇਸ bhagwantmann ਨੂੰ ਭੁੱਲ ਗਿਆ ਚੇਤਾ, ਜਦੋਂ ਮਿੰਨਤਾਂ ਕਰਦਾ ਸੀ ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਂ ਇਹ 24 ਘੰਟਿਆਂ ਦਾ ਕੰਮ ਹੈ, 2 ਘੰਟਿਆਂ ਦਾ ਕੰਮ ਮੈਂ ਛੱਡ ਦੂੰਗਾ। ਉਹ bhagwantmann, ਉਹ ਤੈਨੂੰ ਅੱਜ ਤੇ ਦਿਖੇ ਨਹੀਂ ਆ, 2 ਸਾਲ ਦੇ ਬੈਠੇ ਤੇਰੇ ਕੋਲ ਬੈਠੇ ਆ, ਤੂੰ ਇੱਥੇ ਆਣ ਕੇ ਇੱਕ ਵਾਰੀ ਗੱਲ ਸੁਣੀ ਇਹਨਾਂ ਦੀ? ਤੇਰੀ ਸਰਕਾਰ ਆ, ਤੂੰ ਮੁੱਖ ਮੰਤਰੀ ਆ, ਬਣਾਇਆ ਤੈਨੂੰ ਅਸੀਂ ਲੋਕਾਂ ਨੇ, ਤੇ ਤੇਰਾ ਫਰਜ਼ ਜਿਹੜਾ ਲੋਕਾਂ ਨੇ ਪੂਰਾ ਕਰਨਾ ਸੀ, ਤੇ ਪਰ ਤੈਨੂੰ ਜੇ ਲੋਕਾਂ ਨੇ ਬਣਾਇਆ ਤੈਨੂੰ ਲਾਹ ਵੀ ਦੇਣਗੇ, ਤੂੰ ਇੰਨੀ ਮਾਣ ਨਾ ਕਰ। ਜੇ ਸਰਕਾਰ ਗਲਤ ਆ ਤੇ supremecourt ਦਾ ਹੱਕ ਬਣਦਾ ਇਹਨੂੰ ਗਲਤ ਨੂੰ ਗਲਤ ਕਵੇ। ਉਹਨਾਂ ਦੇ ਸਾਨੂੰ ਡਰ ਬੜਾ ਲੱਗਦਾ, ਸਾਨੂੰ ਸਿਕਿਉਰਿਟੀ ਚਾਹੀਦੀ ਆ। ਉਹ ਡਰ ਕਿਉਂ ਲੱਗਦਾ? ਇਹ ਪਾਪ ਤੁਹਾਡੇ ਕੰਮ ਦੇ ਨੇ, ਪਾਪ ਕਰਦੇ ਜੇ ਤੈਨੂੰ ਦੇਣੇ ਪੈਣੇ ਆ। ਲੀਡਰ ਨੂੰ ਗਲਤ ਨੂੰ ਗਲਤ ਕਹੋ, ਕਿਉਂ ਨਹੀਂ ਕਹਿੰਦਾ ਗਲਤ? ਜਦੋਂ ਆਪਾਂ ਲੀਡਰ ਨੂੰ ਗਲਤ ਨਹੀਂ ਕਵਾਂਗੇ, ਲੀਡਰ ਸੁਧਰੂਗਾ ਨਹੀਂ।
ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਲੰਬੇ ਸਮੇਂ ਤੋਂ ਲਟਕਦੀਆਂ ਰਹੀਆਂ ਨੇ, ਤਾਂ ਇਹਦੇ ਵਿੱਚ ਸਮੇਂ-ਸਮੇਂ ਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਤੇ ਸਿੱਖ ਆਗੂਆਂ ਦੇ ਵੱਲੋਂ ਸੰਘਰਸ਼ ਕੀਤਾ ਜਾਂਦਾ ਹੈ, ਮੋਰਚਾ ਲੱਗਦਾ। ਤਾਂ ਅਜਿਹੇ ਦੇ ਵਿੱਚ chandigarh ਤੇ ਮੋਹਾਲੀ ਦੀ ਸਰਹੱਦ ਦੇ ਉੱਪਰ ਵੀ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ-ਨਾਲ ਤਮਾਮ ਸਾਰੀਆਂ ਪ੍ਰਮੁੱਖ ਮੰਗਾਂ ਨੂੰ ਲੈ ਕੇ quamiinsaafmorcha ਦੇ ਰੂਪ ਦੇ ਵਿੱਚ ਤਕਰੀਬਨ 2.25 ਸਾਲ ਦੇ ਲੰਬੇ ਸਮੇਂ ਦੇ ਦਰਮਿਆਨ ਮੋਰਚਾ ਚੱਲ ਰਿਹਾ ਹੈ। ਅਜਿਹੇ ਦੇ ਵਿੱਚ ਬਹੁਤ ਸਾਰੇ ਸਵਾਲ ਨੇ ਔਰ ਉਹਨਾਂ ਤਮਾਮ ਸਾਰੇ ਸਵਾਲਾਂ ਦਾ ਵੀ ਜ਼ਿਕਰ ਕਰਾਂਗੇ ਤੇ ਨਾਲ ਹੀ ਬੰਦੀ ਸਿੰਘਾਂ ਦੀ ਰਿਹਾਈ ਦੇ ਸਬੰਧ ਵਿੱਚ ਵੀ ਇੱਥੋਂ ਦੇ ਜਿਹੜੇ ਪ੍ਰਦਰਸ਼ਨਕਾਰੀ ਨੇ, ਜਿਹੜੇ ਆਪਣੇ ਘਰ ਬਾਰ ਤਿਆਗ ਕੇ ਤੇ ਆਪਣੇ ਪਰਿਵਾਰਾਂ ਨੂੰ ਛੱਡ ਕੇ ਇਸ ਜਗ੍ਹਾ ਦੇ ਉੱਪਰ ਬੈਠੇ ਹੋਏ ਨੇ quamiinsaafmorcha ਦੇ ਵਿੱਚ 2 ਸਾਲਾਂ ਤੋਂ, ਬਾਪੂ ਸੰਤੋਖ ਸਿੰਘ ਸਾਡੇ ਨਾਲ ਨੇ, ਮਾਝੇ ਦੀ ਧਰਤੀ ਦੇ ਨਾਲ ਸੰਬੰਧਿਤ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਤਮਾਮ ਸਾਰੀ ਜਿਹੜੀ ਜਾਣਕਾਰੀ ਹੈ ਇਹਨਾਂ ਦੇ ਨਜ਼ਰੀਏ ਦੇ ਅਨੁਸਾਰ ਉਹ ਜਾਣਨ ਦਾ ਵੀ ਯਤਨ ਕਰਾਂਗੇ। ਸਵਾਗਤ ਹੈ ਜੀ।
ਵਾਹਿਗੁਰੂ ਸਾਹਿਬ, ਵਾਹਿਗੁਰੂ ਫਤਿਹ।
ਕਾ ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਮੁੱਢਲੇ ਰੂਪ 'ਚ ਸਵਾਲ ਹੈ, 2 ਸਾਲ ਦਾ ਜਿਹੜਾ ਸਮਾਂ ਹੁੰਦਾ ਬਹੁਤ ਲੰਮੇਰਾ ਹੁੰਦਾ ਹੈ। 2 ਸਾਲ ਤੋਂ ਆਪਣੇ ਘਰ ਨੂੰ ਛੱਡ ਕੇ ਇਸ ਮੋਰਚੇ ਦੇ ਵਿੱਚ ਬੈਠੇ ਹੋਏ ਹੋ, ਅਸਲ ਦੇ ਵਿੱਚ ਕਿਹੜੀਆਂ ਭਾਵਨਾਵਾਂ ਨੇ ਤੁਹਾਡੀਆਂ?
ਭਾਵਨਾਵਾਂ ਤੇ ਇਹੋ ਸਰਕਾਰਾਂ ਦੇ ਜਿਹੜੇ ਆ ਮੂੰਹ ਨੰਗੇ ਆ ਤੇ ਸਿੱਖ ਕੌਮ ਨੇ ਦਬਾਉਣ ਵਾਸਤੇ ਹੀ, ਮਤਲਬ ਸ਼ੁਰੂ ਤੋਂ ਲਾ ਕੇ ਜਦੋਂ ਅਸੀਂ ਛੋਟੇ ਹੁੰਦੇ ਸੀ ਵੇਹਨੇ ਹਾਂ ਜਾਂ ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ, ਉਦੋਂ ਵੀ ਇਹੋ ਗੱਲ ਚੱਲਦੀ ਵੀ ਸਰਕਾਰ ਦਾ ਜਿਹੜਾ ਵਤੀਰਾ ਬਹੁਤ ਸਿੱਖ ਪ੍ਰਤੀ ਗਲਤ ਆ। ਉਦੋਂ ਵੀ ਕੋਈ ਗੱਲ ਚੱਲਣੀ ਜੇ ਕੋਈ ਕਤਲ ਹੋ ਗਿਆ ਤੇ ਬਜ਼ੁਰਗ ਆਖਣਾ ਇਹਦੇ ਨਾਲੋਂ ਅੰਗਰੇਜ਼ ਰਾਜ ਚੰਗਾ ਸੀ। ਜਿਹੜੀ ਮੁੱਢਲੀ ਗੱਲ ਹੈ ਨਾ, ਉਦੋਂ ਉਹਨਾਂ ਆਖਣਾ ਅੰਗਰੇਜ਼ ਰਾਜ ਚੰਗਾ ਸੀ ਕਿਉਂ ਸਾਨੂੰ ਨਿਆਂ ਮਿਲਦਾ ਸੀ। ਜਦੋਂ ਸਾਡੇ ਅਸੀਂ ਇਸ ਮਤਲਬ ਆਜ਼ਾਦੀ ਦੇ ਵਿੱਚ ਹੋਏ ਆ ਤੇ ਸਾਡੇ ਉੱਤੇ ਦਬਾਅ ਹੀ ਪੈਂਦਾ ਰਿਹਾ, ਸਾਨੂੰ ਕੋਈ ਨਿਆਂ ਨਹੀਂ ਮਿਲਿਆ। ਸਰਕਾਰਾਂ ਵੀ ਬਦਲੀਆਂ, ਕਾਂਗਰਸ ਸਰਕਾਰ ਤੋਂ ਅਕਾਲੀ ਸਰਕਾਰ ਬਣ ਗਈ, ਅਕਾਲੀ ਸਰਕਾਰ ਤੋਂ ਕਾਂਗਰਸ ਬਣ ਗਈ, ਪਰ ਨਿਆਂ ਨਹੀਂ ਮਿਲਿਆ। ਉਹਨਾਂ ਦੀ ਸੰਧੀ ਆਪੋ ਦੀ ਸਾਡੇ ਸਾਹਮਣੇ ਇੱਕ ਦੂਜੇ ਦੁਸ਼ਮਣ ਲਾ ਦੇਣੇ, ਅਸੀਂ ਪ੍ਰਭਾਵਿਤ ਹੋ ਗਏ, ਫਿਰ ਦੂਜੇ ਬੰਨੇ ਦੂਜੀ ਸਰਕਾਰ ਚੁਣ ਲੈਣੀ, ਮਿਲਿਆ ਕੁਛ ਨਹੀਂ। ਆਹ ਹੁਣ 2 ਸਾਲ ਤੋਂ ਜਿਹੜੀ ਤੁਸੀਂ ਗੱਲ ਇਹ ਕਰਦੇ ਆ, ਇਹ ਸਾਡੇ ਤੇ ਜਿਉਂ ਸਮਾਂ ਤੁਰਿਆ 78 ਤੋਂ ਲਾ ਕੇ ਜ਼ਿਆਦਾ ਭਿਆਨਕ ਤੁਰਿਆ, ਸਾਡੀ ਸਿੱਖੀ ਦਾ ਬਹੁਤ ਜ਼ਿਆਦਾ ਘਾਣ ਹੋਇਆ। ਉਸ ਘਾਣ ਦੇ ਵਿੱਚ ਸਾਡੇ ਮਾਝੇ ਦਾ ਵੀ ਨੁਕਸਾਨ ਬਹੁਤ ਹੈ, ਸਾਰੇ ਹੋਇਆ ਤੇ ਪੰਜਾਬ ਸਾਰੇ ਵਿੱਚ ਹੀ ਆ, ਪਰ ਮਾਝੇ ਦਾ ਨੁਕਸਾਨ ਬਹੁਤ ਜ਼ਿਆਦਾ ਮਿਸ ਕੇ ਕੀਤਾ।
84 ਤੋਂ ਬਾਅਦ, 84 ਤੋਂ ਬਾਅਦ।
ਹਾਂ, 84 ਤੋਂ ਬਾਅਦ ਵੀ ਇਹ ਚੱਲਿਆ, ਪਹਿਲਾਂ ਵੀ 78 ਤੋਂ ਚੱਲ ਪਿਆ ਸੀ ਕੰਮ ਤੇ ਚੱਲ ਪਿਆ ਸੀ ਪਹਿਲਾਂ ਹੀ। ਪਰ ਉਹਦੇ ਵਿੱਚ ਫਿਰ ਇਹਨਾਂ ਨੇ ਨਿੱਠ ਕੇ ਜਦੋਂ ਕੀਤਾ, ਜਿਹੜਾ ਸਾਡਾ ਨੁਕਸਾਨ ਆ ਵੀ ਮਾਝੇ ਚੋਂ ਲੋਕ ਉੱਠਦੇ ਆ ਤੇ ਮਾਝੇ ਨੂੰ ਦਬਾਉਣਾ ਚਾਹੀਦਾ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਕੌਮ ਇਹੋ ਜਿਹੀ ਪੈਦਾ ਕੀਤੀ ਜਿਹੜੀ ਦਬ ਨਹੀਂ ਸਕਦੀ। ਕਿਉਂ ਸਾਡੇ ਉੱਤੇ ਆ ਸ਼ਬਦ ਆ, ਮੈਨੂੰ ਵਿਸਰ ਗਿਆ ਆ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ। ਇਹ ਸਰਕਾਰਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਸਿੱਖ ਕੌਮ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਥਾਪਣਾ ਹੀ ਦਿੱਤੀ ਵੀ ਇਹ ਵੱਧਦੀ ਰਹੀ, ਘਟੀ ਨਹੀਂ। ਅੱਜ ਵੀ ਉਹੀ ਹਾਲ ਆ।
ਤੁਸੀਂ ਮਾਝੇ ਦਾ ਜ਼ਿਕਰ ਕੀਤਾ ਕਿ ਜਦੋਂ ਮਾਝੇ ਦੇ ਵਿੱਚ ਇੰਨਾ ਕੁਝ ਹੋਇਆ, ਕਤਲੋਗਾਰਤ ਹੋਈ, ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਨਿਰਦੋਸ਼ ਮਾਰਿਆ ਗਿਆ, ਤੇ ਕੀ ਲੱਗਦਾ ਕਿ ਉਸ ਤੋਂ ਬਾਅਦ ਹੀ ਬੰਦੀ ਸਿੰਘਾਂ ਨੂੰ ਲੋੜ ਜਾਪੀ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜਾ ਮੌਤ ਦੇ ਘਾਟ ਉਤਾਰਿਆ?
ਉਹਦੇ ਵਿੱਚ ਫਿਰ ਇਹੋ ਗੱਲ ਤੇ ਫਿਰ ਇਹੋ ਹੀ, ਜਦੋਂ ਕੋਈ ਜ਼ੁਲਮ ਦੀ ਹੱਦ ਵੀ ਹੁੰਦੀ ਹੈ ਨਾ, ਜ਼ੁਲਮ ਹੱਦੋਂ ਵੱਧ ਚੁੱਕਾ ਸੀ ਉਦੋਂ। ਮੈਨੂੰ ਵਿਸਰ ਵੀ ਜਾਂਦੇ ਆ ਨਾ, ਇੱਕ ਪਿੰਡ ਦੀ ਗੱਲ ਮੈਂ ਸੁਣੀ ਸੀ ਇਸ ਤਰ੍ਹਾਂ ਵੀਡੀਓ ਤੋਂ ਹੀ। ਉਸ ਪਿੰਡ ਦੇ ਵਿੱਚ ਕਿਤੇ ਬੱਚੇ ਸੀ ਤੇ ਉਹ ਸਿੰਘ ਜਾਂਦੇ, ਸਿੰਘਾਂ ਨੂੰ ਰਾਹ ਦੱਸਤਾ ਉਹਨਾਂ ਨੇ।
ਪਿੰਡ ਤੇ ਮੈਨੂੰ ਵਿਸਰ ਗਿਆ। ਜਦੋਂ ਰਾਹ ਦੱਸਿਆ ਤੇ ਉਹ ਹੁਣ ਬੱਚਿਆਂ ਨੂੰ ਕੀ ਪਤਾ ਇਹ ਗੱਲ ਦਾ ਬਈ। ਉਹ ਸਵੇਰੇ ਉਹਨਾਂ ਦੇ ਘਰ ਵਿਆਹ ਸੀ। ਵਿਆਹ ਦੇ ਵਿੱਚ ਪੁਲਿਸ ਸੁੱਖ ਤੇ ਜਾ ਪਈ ਉਹਨਾਂ ਬੱਚਿਆਂ ਦੇ ਘਰ।
ਉਹਨਾਂ ਬੱਚਿਆਂ ਦੇ ਘਰ ਹੀ।
ਉਹ ਵਿਆਹ ਵਾਲੇ ਘਰ ਗਈ ਤੇ ਵਿਆਹ ਵਾਲੇ ਘਰ ਦੇ ਬੱਚੇ ਸੀ ਉਹ, ਵਿੱਚ ਹੋਰ ਰਿਸ਼ਤੇਦਾਰ ਵੀ ਆਏ ਸੀ। ਉਹਨਾਂ ਨੇ ਪੰਜ ਸੱਤ ਬੱਚੇ ਇਕੱਠੇ ਠਾ ਲਏ। ਉਹਦੇ ਵਿੱਚੋਂ ਲਾਡੀ ਨਾਂ ਪੁੱਛਿਆ, ਉਹ ਲਾਡੀ ਤੇ ਉਹਨੂੰ ਹੁਣ ਵਿਚਾਰੇ ਨੂੰ ਕੀ ਪਤਾ ਸੀ, ਮੁੰਡਿਆਂ ਦੇ ਸਿਰ ਤੇ ਪੱਗਾਂ ਵੀ ਨਹੀਂ, ਕੋਈ ਪਰਨੇ ਨਹੀਂ, ਸੁੱਤੇ ਤੇ ਉਠਾ ਲਏ ਨਾ ਸੁੱਖ ਤੇ। ਉਹ ਨਾ ਦੱਸਦਾ ਵੀ ਮੇਰਾ ਨਾਂ ਲਾਡੀ ਆ, ਉਹਨੂੰ ਚੁੱਕ ਕੇ ਲੈ ਗਏ। ਉਸ ਬੱਚੇ ਨੂੰ ਉਹਨਾਂ ਛੱਡਿਆ ਨਹੀਂ ਮੁੜ ਕੇ। ਬਥੇਰਾ ਉਹਨਾਂ ਆਖਿਆ ਵੀ ਤੁਸੀਂ ਮੇਰੀ ਮਾਂ ਨੂੰ ਮਿਲ ਲੈਣ ਦਿਓ, ਫਲਾਣਾ ਕਰਨਾ। ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਚੁੱਕ ਚੁੱਕ ਕੇ ਘਰਾਂ ਤੋਂ ਬੱਚੇ ਮਾਰੇ, ਫਿਰ ਯਾਰ ਬੱਚੇ ਦਾ ਕਸੂਰ ਵੀ ਕੋਈ ਨਹੀਂ। ਰਾਹ ਤੇ ਆਮ ਗੱਲ ਚੱਲ ਪੈਂਦੀ, ਦੱਸਦੇ ਆ ਵੀ ਤੂੰ ਆਹ ਨਹੀਂ ਜਾਂਦਾ, ਆਹ ਜਾਂਦਾ।
ਕੇਵਲ ਰਾਹ ਦੱਸਣ ਕਰਕੇ ਨੌਜਵਾਨ ਚੱਕ ਲਏ।
ਕੇਵਲ ਰਾਹ ਦੱਸਣ ਕਰਕੇ ਉਸ ਬੱਚੇ ਦੀ ਮੌਤ ਕੀਤੀ ਗਈ ਬਗੈਰ ਵਜ੍ਹਾ ਤੋਂ।
ਇਹ ਤਾਂ ਬਹੁਤ ਸਾਰੇ
ਤੇ ਇਹੋ ਜਿਹਾ ਮਤਲਬ ਨਹੀਂ, ਇਹੋ ਜਿਹੇ ਕਿਤੇ ਇੱਕ ਸੀ, ਕੋਈ ਪਾਣੀ ਜਾਂ ਲਾਉਣ ਗਿਆ ਖੇਤ ਨੂੰ, ਉਹਨੂੰ ਫੜ ਲਿਆ, ਕੋਈ ਪੱਠੇ ਵੱਢਣ ਗਿਆ ਫੜ ਲਿਆ। ਜਦੋਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਇੱਕ ਸਾਡਾ ਮੁੱਖ ਮੰਤਰੀ
ਬੇਅੰਤ ਸਿੰਘ
ਤੇ ਬੇਅੰਤ ਸਿੰਘ ਤੇ ਇੱਕ ਗਿੱਲ ਸੀ, KPS Gill, ਇਹਨਾਂ ਨੇ ਧਈਆ ਕੀਤਾ ਸੀ ਵੀ ਮਾਝੇ ਵਿੱਚ ਜੰਜ ਨਹੀਂ ਚੜ੍ਹਨ ਦੇਣੀ, ਅਸੀਂ ਪਿਛਲੀ ਪੀੜ੍ਹੀ ਰਹਿਣ ਨਹੀਂ ਦੇਣੀ।
KPS Gill.
ਉਸ ਸਮੇਂ 20 ਸਾਲ ਵਿੱਚ ਤਕਰੀਬਨ ਜੰਜ ਨਹੀਂ ਸੀ ਚੜ੍ਹੀ। ਤੇ ਆਮ ਘਾਣ ਕੀਤਾ, ਘਾਣ ਵੀ ਇੰਨਾ ਕੀਤਾ ਵੀ ਹੱਦੋਂ ਪਰੇ। ਜਿਹੜੇ ਬੰਦੀ ਸਿੰਘ ਆ, ਧੰਨ ਭਾਗ ਅਸੀਂ ਨੇ ਭਾਗਾਂ ਵਾਲੇ ਕੋ ਮਾਵਾਂ ਜਿਹੜੀਆਂ ਸੀ ਛੀਣੀਆਂ, ਜਿਨ੍ਹਾਂ ਦੇ ਪੁੱਤ ਜੰਮੇ। ਇਹਨਾਂ ਨੇ ਫਿਰ ਇਹੋ ਹੀ ਲੋੜ ਨੂੰ ਮੁੱਖ ਰੱਖਿਆ ਵੀ ਸਾਡੀ ਕੌਮ ਦੇ ਵਿੱਚ ਵੀ ਇਹ ਇੰਨਾ ਤਸ਼ੱਦਦ ਕਿਉਂ ਹੋ ਰਿਹਾ ਵਾ। ਇਹਨਾਂ ਨੇ ਨਾ ਤੇ ਇਹਨਾਂ ਜ਼ਮੀਨ ਦਾ ਮਸਲਾ ਸੀ, ਨਾ ਇਹਨਾਂ ਦੀ ਕੋਈ ਹੋਰ ਲੜਾਈ ਜੱਦੀ ਸੀ। ਇਹਨਾਂ ਨੇ ਮਤਲਬ ਇਹੋ ਹੀ ਮੁੱਖ ਰੱਖਿਆ ਵੀ ਸਾਡੇ ਪੰਜਾਬ ਦੇ ਵਿੱਚ ਜੇ ਹੋਰ ਨਹੀਂ ਕੋਈ ਉੱਠਦਾ ਤੇ ਇਹਨਾਂ ਦਾ ਕੁਦਰਤ ਨੇ ਮਹਾਰਾਜ ਭਾਣਾ ਬਣਾ ਕੇ ਇਹਨਾਂ ਦਾ ਬਲ ਪੈਂਦਾ ਕਿ ਉਹ ਨੌਕਰੀ ਉਹਦੇ ਨਾਲ ਕਰਦੇ ਸੀ।
ਭਾਈ ਦਿਲਾਵਰ ਸਿੰਘ ਹੋਣੀ ਜਾਂ ਹੋਰ ਸਿੰਘ।
ਆ ਭਾਈ ਦਿਲਾਵਰ ਸਿੰਘ ਹੋਣੀ, ਭਾਈ ਰਾਜੋਆਣਾ, ਸਰਦਾਰ ਬਲਵੰਤ ਸਿੰਘ ਹੋਣੀ।
ਮਤਲਬ ਇਹਨਾਂ ਨੇ ਸਮੇਂ ਦੀ ਨਜ਼ਾਕਤ ਨੂੰ ਪਹਿਚਾਣਿਆ ਕਿ ਜੇ ਇਹ ਜਿਹੜਾ ਮਸਲਾ ਹੈ ਇਹਨੂੰ ਹੱਲ ਨਾ ਕੀਤਾ ਗਿਆ ਤੇ ਬਹੁਤ ਸਾਰਾ ਇਸ ਤੋਂ ਅੱਗੇ ਸੰਕਟ ਪੈਦਾ ਹੋਊ ਪੰਜਾਬ ਦੀ ਨੌਜਵਾਨੀ ਨੂੰ ਜਾਂ ਸਿੱਖਾਂ ਨੂੰ ਲੈ ਕੇ। ਫਿਰ ਇਹਨਾਂ ਨੇ ਐਕਸ਼ਨ ਕੀਤਾ ਹੈ।
ਉਹ ਤੇ ਫਿਰ ਇਹ ਐਕਸ਼ਨ ਕਰਨ ਦਾ ਕਾਰਨ ਤੇ ਇਹੋ ਹੀ ਬਣਿਆ ਨਾ। ਇਹਨਾਂ ਨੇ ਫਿਰ ਵਿਉਂਤਬੰਦੀ ਕੀਤੀ, ਜਿਉਂ ਚਲੋ ਮਹਾਰਾਜ ਕਰਾਉਣਾ ਤੋਂ ਆਪ ਹੀ ਸੱਚੇ ਪਾਤਸ਼ਾਹ। ਉਸ ਟਾਈਮ ਤੇ ਇਹਨਾਂ ਨੇ ਫਿਰ ਜਦੋਂ ਵਿਉਂਤਬੰਦੀ ਕਰ ਲਈ, ਇਹਦੇ ਵਿੱਚ ਜਦੋਂ ਆ ਸੁਣਦੇ ਆ ਵੀ ਇਹਨਾਂ ਨੇ ਪਹਿਲਾਂ ਰਾਜੋਆਣਾ ਸਾਹਿਬ ਨੇ ਕਿਹਾ ਵੀ ਅਸੀਂ ਇਹ ਕੰਮ ਕਰਾਂਗੇ, ਫਿਰ ਦਿਲਾਵਰ ਸਿੰਘ ਵੀ ਨਾਲ ਉੱਠ ਲਿਆ। ਇਹ ਜਦੋਂ ਉੱਠੇ ਇਹਨਾਂ ਨੇ ਫਿਰ ਟਾਸਾਂ ਵੀ ਪਾਈਆਂ। ਉਹ ਆਖੇ ਮੈਂ ਚਲੋ ਆਖੇ ਮੈਂ ਟਾਸ ਪਾਉਣ ਤੇ ਫਿਰ ਨੰਬਰ ਲੱਗ ਗਿਆ ਦਿਲਾਵਰ ਸਿੰਘ ਦਾ।
ਚਲੋ ਜੋ ਕੁਛ ਉਹਨਾਂ ਕੀਤਾ ਉਹਨਾਂ ਕਰਕੇ ਤੇ ਆਪਣੀਆਂ ਹੁਣ ਦੁੱਖ ਤੇ ਇਸ ਗੱਲ ਦਾ ਵੇਖੋ, ਜ਼ੁਲਮ ਕਰਨ ਵਾਲੇ ਨੇ ਜ਼ੁਲਮ ਕੀਤਾ, ਹਟਾਉਣ ਵਾਲੇ ਹਟਾ ਲਿਆ। ਹਟਾ ਕੇ ਉਹਨੂੰ ਸਜ਼ਾ ਹੋ ਗਈ। ਦਿਲਾਵਰ ਸਿੰਘ ਨਾਲ ਹੀ ਉੱਡ ਗਿਆ ਵਿਚਾਰਾ। ਤੇ ਬਾਕੀ ਸਿੰਘ ਜਿਹੜੇ ਸੀ ਉਹਨਾਂ ਨੂੰ ਸਰਕਾਰ ਨੇ ਫੜ ਕੇ ਤੇ ਸਜ਼ਾਵਾਂ ਲਾ ਦਿੱਤੀਆਂ। ਹੁਣ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਵਾ। ਸਾਡਾ ਕਾਨੂੰਨ ਕੀ ਆਂਹਦਾ ਵਾ ਵੀ ਜਿਹਨੇ ਸਜ਼ਾ ਪੂਰੀ ਕਰਨੀ ਉਹਨੂੰ ਛੱਡਿਆ ਜਾਵੇ।
ਬਾਪੂ ਜੀ, ਇਹਦਾ ਕਾਰਨ ਕੀ ਮੰਨਦੇ ਹੋ? ਅਸਲ ਦੇ ਵਿੱਚ ਕੋਈ ਨਿਆਂ ਪ੍ਰਣਾਲੀ ਦੇ ਵਿੱਚ ਜਾਂ ਜਿਹੜਾ ਕੋਰਟਾਂ ਦੇ ਵਿੱਚ ਪੱਖ ਰੱਖਿਆ ਜਾਣਾ ਚਾਹੀਦਾ ਸੀ, ਉਹਦੀ ਕਮੀ ਰਹੀ ਆ, ਜਾਂ ਜਿਹੜਾ ਕੌਮ ਦੇ ਵੱਲੋਂ ਪ੍ਰੈਸ਼ਰਲਾਈਜ਼ ਹੋ ਕੇ ਕੋਈ ਪ੍ਰੈਸ਼ਰ ਬਣਾਇਆ ਜਾਣਾ ਚਾਹੀਦਾ ਸੀ, ਉਹਦੀ ਕਮੀ ਰਹੀ ਆ? ਕਮੀ ਕਿੱਥੇ ਜਾਪਦੀ ਹੈ ਤੁਹਾਨੂੰ?
ਕਮੀ ਸਾਨੂੰ ਸਾਡੇ ਲੀਡਰਾਂ ਦੇ ਜਾਪਦੀ ਆ। ਜਿਹੜਾ ਸਾਡਾ ਉਦੋਂ ਉਸ ਟਾਈਮ ਤੇ ਮੁੱਖ ਮੰਤਰੀ ਸੀ, ਉਹਦੇ 'ਚ ਬਹੁਤ ਵੱਡੀ ਕਮੀ, ਬਹੁਤ ਵੱਡਾ ਨੁਕਸਾਨ ਕੀਤਾ ਇਸ ਪਰਿਵਾਰ ਨੇ। ਉਹ ਆ ਜੇਲ੍ਹਾਂ 'ਚ ਅਜੇ ਤੱਕ ਫਸਾਉਣ ਵਾਲਾ ਸਾਡਾ ਉਹ ਮੁੱਖ ਮੰਤਰੀ ਆ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀ। ਉਹਦੇ ਕਾਰਨ ਸਾਡੇ ਬੰਦੀ ਸਿੰਘ ਅਜੇ ਤੱਕ ਰਿਹਾਅ ਨਹੀਂ ਹੋ ਰਹੇ। ਬਾਕੀ ਜਿਹੜੀਆਂ ਦੂਸਰੀਆਂ ਸਰਕਾਰਾਂ ਦਾ ਵੀ ਗੱਲ ਤੇ ਤਾਲਮੇਲ ਤੇ ਇਹਨਾਂ ਦਾ ਇੱਕ ਹੀ ਆ। ਬਾਕੀ ਅਸੀਂ ਅਪੀਲ ਕਰਦੇ ਆ, ਜਿਹੜੀਆਂ ਸਾਡੀਆਂ ਕਾਨੂੰਨ ਪ੍ਰਣਾਲੀਆਂ ਆ, ਉਹ ਕੀ ਕਰਦੀਆਂ ਆ? supremecourt ਬਿਲਕੁਲ ਸਿਰੇ ਦੀ ਸਾਡੀ ਅਦਾਲਤ ਆ। ਉਸ ਅਦਾਲਤ ਦੇ ਕੋਲੋਂ ਅਸੀਂ ਸਾਨੂੰ ਨਿਆਂ ਮੰਗਦੇ ਆ। ਉਹ ਜੱਜ ਸਾਹਿਬ ਆ, ਉਹ ਆਪਣੀ ਕੁਰਸੀ ਪਛਾਣ ਕੁਰਸੀ। ਇਹ ਤੈਨੂੰ ਕੁਰਸੀ ਕਿਉਂ ਦਿੱਤੀ ਬਾਈ? ਇਹ ਕੁਰਸੀ ਤੈਨੂੰ ਨਿਆਂ ਵਾਸਤੇ ਮਿਲੀ ਆ। ਇਹ supremecourt ਨੂੰ ਚੈਲੰਜ ਆ। supremecourt ਜਿਹੜੀ ਆ ਆਪਣੀ ਕੁਰਸੀ ਨੂੰ ਪਛਾਣ ਕਰੇ, ਉਹਦਾ ਫਰਜ਼ ਕੀ ਬਣਦਾ ਵਾ? ਆ ਮੈਂ ਕੱਲ੍ਹ ਵੀ ਸੁਣ ਰਿਹਾ ਹਾਂ, ਉਹਨਾਂ ਨੇ ਆਖਿਆ ਵੀ ਸਾਨੂੰ ਸੰਵਿਧਾਨ ਦੀ ਜ਼ਰੂਰਤ ਆ, ਅਸੀਂ ਸੰਵਿਧਾਨ ਨੂੰ ਬਹੁਤ ਚਾਹੁੰਦੇ ਆ। ਉਹ ਜੇ ਸੰਵਿਧਾਨ ਨੂੰ ਚਾਹੁੰਦੇ, ਸਿੱਖਾਂ ਵਿੱਚ ਸੰਵਿਧਾਨ ਕਿਹੜਾ ਜੇ? ਸਿੱਖ ਸੰਵਿਧਾਨ ਕਿੱਥੇ ਆ? ਉਹ ਹਿੰਦੁਸਤਾਨ ਦੇ ਵਿੱਚ ਹੀ ਆ। ਹਿੰਦੁਸਤਾਨ ਦੇ ਵਿੱਚ ਬਾਕੀ ਜਾਤੀਆਂ ਵਾਸਤੇ ਵੀ ਆ। ਕੀ ਗੱਲ ਬਾਈ? ਇਹ ਨੌਜਵਾਨ ਜਿਹੜੇ ਆ ਸਾਡੇ ਬੰਦੀ ਸਿੰਘ, ਇਹ ਤੇ ਚਲੋ ਜਿੰਨੇ ਕੁ ਪਛਾਣ ਵਿੱਚ ਆਏ ਉਹਨਾਂ ਦੀ ਗੱਲ ਚੱਲਦੀ ਵੀ ਚਲੋ ਇਹ ਸਾਡੇ ਇੰਨੇ ਆ, ਪਰ ਬਹੁਤ ਜ਼ਿਆਦਾ ਨੌਜਵਾਨ ਜਿਹੜੇ ਇਹ ਤੋਂ ਵੱਧ ਸਜ਼ਾ ਭੁਗਤ ਚੁੱਕੇ ਆ, ਜਿਨ੍ਹਾਂ ਨੂੰ ਲਾਪਤਾ ਵੀ ਆ। ਤੇ ਜੱਜ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਕੀ ਸੋਚਦੇ ਜੇ? ਇਹ ਦੇਸ਼ ਦਾ ਜਿਹੜਾ ਨਿਆਂ ਵਾ ਉਹ ਤੁਸੀਂ ਸੋਚਣਾ, ਕੀ ਸੋਚਦੇ ਜੇ? ਕੁਰਸੀ ਕਾਹਦੀ ਤੇ ਬੈਠੇ ਜੇ ਤੁਸੀਂ? ਇਹ ਕੁਰਸੀ ਬਹੁਤ ਉੱਚੀ ਆ ਤੁਹਾਡੀ ਤੇ ਬਹੁਤ ਸੁੱਚੀ ਆ, ਜਿਹਨੂੰ ਕਰੋ ਤੇ ਇਹ ਕਿਉਂ ਨਹੀਂ ਛੱਡੇ ਜਾਂਦੇ ਬਾਈ? ਸਜ਼ਾਵਾਂ ਇਹਨਾਂ ਦੀਆਂ ਦੁੱਗਣੀ ਤੋਂ ਵੱਧ ਚੁੱਕੀਆਂ ਵਾ। ਅੱਜ ਫੇਰ ਨਿਆਂ ਨਹੀਂ ਸਾਨੂੰ ਮਿਲਣ ਡਿਆ, ਕਿਉਂ ਬਾਈ? ਇਹ ਜੱਜ ਸਾਹਿਬ ਥੋੜ੍ਹਾ ਸੋਚੋ, ਇਹਦਾ ਸਰਕਾਰਾਂ ਥੱਲੇ, ਸਰਕਾਰਾਂ ਤੁਹਾਡੇ ਥੱਲੇ ਆ, ਜੇ ਕਾਨੂੰਨ ਵਰਤੋ ਤੇ। ਕੀ ਗੱਲ, ਇਹ ਪ੍ਰਧਾਨ ਮੰਤਰੀ ਦਾ ਮਤਲਬ ਉਹ ਇਕੱਲਾ ਹੀ ਸਾਰੇ ਦੇਸ਼ ਨੂੰ ਉਜਾੜ ਦੇਵੇ?
ਨਹੀਂ, ਇਹ ਨਹੀਂ ਹੋਣਾ ਚਾਹੀਦਾ।
ਇੱਕ ਇਹ ਵੀ ਬਾਪੂ ਜੀ ਵੱਡਾ ਸਵਾਲ ਰਿਹਾ ਕਿ ਨਿਆਂ ਪ੍ਰਣਾਲੀ ਦੇ ਨਾਲ ਨਾਲ ਜਿਹੜੀਆਂ ਸੱਤਾ ਦੇ ਵਿੱਚ ਸਰਕਾਰਾਂ ਹੁੰਦੀਆਂ, punjab ਦੀਆਂ ਹੋਣ, ਸੈਂਟਰ ਦੀਆਂ ਹੋਣ, ਉਹਨਾਂ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ। ਤੁਸੀਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕੀਤੀ ਤੇ ਤੁਸੀਂ ਮੰਨਦੇ ਹੋ ਕਿ ਜਿਹੜਾ ਇਹਨਾਂ ਮਸਲਿਆਂ ਦੇ ਬਾਬਤ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਕੋਈ ਉਹਨਾਂ ਸਿੰਸੀਅਰਸ਼ਿਪ ਵਾਲਾ ਰੋਲ ਨਹੀਂ ਅਦਾ ਕਰ ਸਕੇ। ਕੀ ਲੱਗਦਾ ਕਿ ਅੱਜ ਉਸੇ ਹੀ ਪਾਰਟੀ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਦਾਅਵਾ ਕੀਤਾ ਜਾਂਦਾ ਕਿ ਅਸੀਂ ਉਹਨਾਂ ਦੀ ਰਿਹਾਈ ਚਾਹੁੰਦੇ ਹਾਂ, ਰਿਹਾ ਕੀਤਾ ਜਾਵੇ ਉਹਨਾਂ ਨੂੰ?
ਬਿਲਕੁਲ ਨਹੀਂ, ਇਹ ਬਿਲਕੁਲ ਡਰਾਮੇਬਾਜ਼ੀ ਕਰ ਰਹੇ ਆ। ਜੇ ਚਾਹੁੰਦੇ ਉਦੋਂ ਕੀ ਨਹੀਂ ਸੀ ਕਰ ਸਕਦੇ? ਕਮ ਸੇ ਕਮ ਸਾਡਾ ਇੰਨਾ ਹੀ ਸੋਚ ਕੇ ਸਾਡੇ ਬੰਦੇ ਬੰਦੀ ਸੀ punjab ਦੇ ਵਿੱਚ ਰਹਿ ਸਕਦੇ, punjab 'ਚ ਵਾਰਦਾਤਾਂ ਸੀ ਤੇ ਇਹਨਾਂ ਨੂੰ ਦਿੱਲੀ ਕਿਉਂ ਪਹੁੰਚਾਇਆ ਗਿਆ? ਵੀ ਚਲੋ ਜੇ ਦਿੱਲੀ ਵੀ ਸੀ ਤੇ ਜੋ ਦਿੱਲੀ ਕੇਸ ਪੂਰੇ ਹੋ ਗਏ ਤਾਂ ਫਿਰ punjab 'ਚ ਕਿਉਂ ਨਹੀਂ ਲਿਆਂਦਾ ਜਾਂਦਾ? ਮੁੱਖ ਦੀ ਗੱਲ ਤੇ ਦਿੱਲੀ punjab 'ਚ ਲਿਆਉਣ ਦੀ ਵੀ ਗੱਲ ਛੱਡੋ, ਰਿਹਾ ਕਿਉਂ ਨਹੀਂ ਕੀਤਾ ਜਾਂਦਾ? ਗੱਲ ਰਿਹਾਈ ਦੀ ਆ। ਗੱਲ ਅਸੀਂ ਜਿਹੜੇ ਇੱਥੇ 2 ਸਾਲ ਦੇ ਬੈਠੇ ਆ, ਮੁੱਖ ਮੰਤਰੀ ਸਾਡੇ ਜਿਹੜੇ ਲੀਡਰਾਂ ਦੀ ਤੁਸੀਂ ਗੱਲ ਕਰਦੇ ਆ, ਪਹਿਲਾਂ ਕਾਂਗਰਸ ਸਰਕਾਰ ਚੱਲੀ, ਬਾਦਲ ਸਰਕਾਰ ਚੱਲੀ, ਉਹ ਦੋ ਵਾਰੀ ਵਾਰੀ ਮੈਂ 70 75 ਸਾਲ ਲੰਘ ਗਏ, ਉਹਨਾਂ ਵਾਰੀ ਵਾਰੀ ਆਉਂਦਿਆਂ ਨੇ ਵੀ ਅਸੀਂ ਆਹ ਕਰ ਦਿਆਂਗੇ, ਸਾਨੂੰ ਬਣਾਓ ਅਸੀਂ ਆਹ ਕਰ ਦਿਆਂਗੇ, ਉਹਨਾਂ ਨੇ ਵਾਰੀ ਬੰਨ੍ਹ ਲਈ। ਵਿੱਚ ਲੋਕਾਂ ਦੇ ਵਿੱਚ ਰੋਸ ਹੈ ਵੀ ਯਾਰ ਇਹ ਪਾਰਟੀਆਂ ਤੋਂ ਬੜਾ ਵੇਖ ਲਿਆ, ਤੀਜਾ ਕੋਈ ਬਦਲ ਖੜਾ ਕਰ ਲਓ। ਉਹ ਤੀਜਾ ਬਦਲ ਇਹੋ ਜਿਹਾ ਲੈ ਆਂਦਾ, ਉਹ ਉਦੋਂ ਵੀ ਲੰਘ ਗਿਆ। ਇਸ bhagwantmann ਨੂੰ ਭੁੱਲ ਗਿਆ ਚੇਤਾ, ਜਦੋਂ ਮਿੰਨਤਾਂ ਕਰਦਾ ਸੀ ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਂ ਇਹ 24 ਘੰਟਿਆਂ ਦਾ ਕੰਮ ਹੈ, 2 ਘੰਟਿਆਂ ਦਾ ਕੰਮ ਮੈਂ ਛੱਡ ਦੂੰਗਾ। ਉਹ bhagwantmann, ਉਹ ਤੈਨੂੰ ਅੱਜ ਤੇ ਦਿਖੇ ਨਹੀਂ ਆ, 2 ਸਾਲ ਦੇ ਬੈਠੇ ਤੇਰੇ ਕੋਲ ਬੈਠੇ ਆ, ਤੂੰ ਇੱਥੇ ਆਣ ਕੇ ਇੱਕ ਵਾਰੀ ਗੱਲ ਸੁਣੀ ਇਹਨਾਂ ਦੀ? ਤੇਰੀ ਸਰਕਾਰ ਆ, ਤੂੰ ਮੁੱਖ ਮੰਤਰੀ ਆ, ਬਣਾਇਆ ਤੈਨੂੰ ਅਸੀਂ ਲੋਕਾਂ ਨੇ, ਤੇ ਤੇਰਾ ਫਰਜ਼ ਜਿਹੜਾ ਲੋਕਾਂ ਨੇ ਪੂਰਾ ਕਰਨਾ ਸੀ। ਤੇ ਪਰ ਤੈਨੂੰ ਜੇ ਲੋਕਾਂ ਨੇ ਬਣਾਇਆ ਤੈਨੂੰ ਲਾਹ ਵੀ ਦੇਣਗੇ, ਤੂੰ ਇੰਨੀ ਮਾਣ ਨਾ ਕਰ, ਇਹ ਕੋਈ ਦੂਰ ਦੀ ਗੱਲ ਨਹੀਂ। ਪਰ ਗੱਲ ਅਸੀਂ ਕੋਰਟਾਂ ਤੇ ਸਰਕਾਰਾਂ ਦੋਵੇਂ ਰਲ ਜਾਂਦੀਆਂ ਜਦੋਂ, ਉਦੋਂ ਕੰਮ ਖਰਾਬ ਹੋ ਜਾਂਦਾ। ਜੇ ਸਰਕਾਰ ਗਲਤ ਆ ਤੇ supremecourt ਦਾ ਹੱਕ ਬਣਦਾ ਇਹਨੂੰ ਗਲਤ ਨੂੰ ਗਲਤ ਕਵੇ, ਤੇ ਜੇ ਜੱਜ ਨਿਆਂ ਨਹੀਂ ਕਰਦੇ ਫਿਰ ਸਰਕਾਰ ਕਵੇ, ਤੇ ਪਰ ਕਵੇ ਕਿਹਨੂੰ? ਅਸੀਂ ਦੋਵੇਂ ਇੱਕ ਵਾਂ। ਹੁਣ ਤੀਜਾ ਕਿਹੜਾ ਲਾਈਏ ਵਿੱਚ ਬਈ ਜਿਹੜਾ ਇਹਨੂੰ ਕਵੇ? ਇਹ supremecourt ਸਾਡੇ ਨਿਆਂਪਾਲਿਕਾ ਵੀ ਸੋਚਣ ਵੀ ਅਸੀਂ ਲੋਕਾਂ ਨੂੰ ਨਿਆਂ ਦੇਣਾ, ਨਿਆਂ ਵਾਸਤੇ ਬਣੇ ਆ, ਤੇ ਸਰਕਾਰਾਂ ਨੂੰ ਵੀ ਇਹ ਚਾਹੀਦਾ ਵੀ ਸਾਨੂੰ ਲੋਕਾਂ ਨੇ ਬਣਾਇਆ ਵਾ, ਲੋਕਾਂ ਦੇ ਬਣਾਏ ਅਸੀਂ ਮੰਤਰੀ ਬਣੇ, ਕੁਰਸੀਆਂ ਤੇ ਬੈਠੇ ਆ, ਤੇ ਜੇ ਲੋਕ ਚਾਹਣਗੇ ਤੇ ਤੁਹਾਡੀ ਕੁਰਸੀ ਮੂਧੀ ਕਰ ਰਹੀ ਹੈ, ਤੁਹਾਨੂੰ ਥੱਲੇ ਵੀ ਸੁੱਟ ਦੇਣਗੇ, ਫਿਰ ਕੀ ਕਰੋਗੇ?
ਫੇਰ ਕਿਹੜਾ ਰਾਜ ਹੈ? ਫਿਰ ਸਾਡੇ 'ਚ ਹੀ ਆਉਣਾ ਵਾ। ਆ ਪ੍ਰਸ਼ਾਸਨ ਵਾਲੇ ਵੀ ਆ, ਬਹੁਤ ਬੰਦਿਆਂ ਨੂੰ ਅਸੀਂ ਕਹਿ ਚੁੱਕੇ ਆ ਤੇ ਕਹਿੰਦੇ ਵੀ ਆ, ਤੁਸੀਂ ਪ੍ਰਸ਼ਾਸਨ ਵਾਲਿਓ, ਤੁਸੀਂ ਆਪਣੇ ਨਿਆਂ ਤੇ ਚੱਲੋ, ਠੀਕ ਆ, ਡਿਊਟੀਆਂ ਤੁਹਾਡੀਆਂ, ਪਰ ਤੁਸੀਂ ਨਜਾਇਜ਼ ਕਰਦੇ, ਨਜਾਇਜ਼ ਨਹੀਂ ਹੋਣੀ ਚਾਹੀਦੀ। ਇਹ ਸਰਕਾਰਾਂ ਬਦਲ ਜਾਣੀਆਂ, ਤੁਹਾਡੀਆਂ ਨੌਕਰੀਆਂ ਛੁੱਟ ਜਾਣੀਆਂ, ਤੁਸੀਂ ਸਾਡੇ 'ਚ ਆਉਣਾ ਫੇਰ। ਫੇਰ ਕਿੱਥੇ ਜਾਓਗੇ ਬਾਈ? ਫੇਰ ਆ ਹੁਣ ਮੈਂ ਕਈ ਵਾਰੀ ਸੁਣਦਾ ਨਾ, ਚਲੋ ਮੋਬਾਈਲ ਮੇਰੇ ਕੋਲ ਤਾਂ ਨਹੀਂ, ਉਹਨਾਂ ਦੇ ਸਾਨੂੰ ਡਰ ਬੜਾ ਲੱਗਦਾ, ਸਾਨੂੰ ਸਿਕਿਉਰਿਟੀ ਚਾਹੀਦੀ ਆ। ਉਹ ਡਰ ਕਿਉਂ ਲੱਗਦਾ? ਇਹ ਪਾਪ ਤੁਹਾਡੇ ਕੰਮ ਦੇ ਜਿਹੜੇ ਪਾਪ ਕਰਦੇ ਜੇ, ਤੈਨੂੰ ਦੇਣੇ ਪੈਣੇ ਆ। ਉਹ ਸੱਚੇ ਪਾਤਸ਼ਾਹ ਦੀ ਜਿਹੜੀ ਆ ਨਾ, ਉਹ ਬਈ ਬਹੁਤ ਵੱਡੀ ਆ। ਇੱਥੇ ਤਾਂ ਆਪਾਂ ਫੜਾ ਮਾਰਦੇ ਆ, ਫਰਮਾਇਸ਼ਾਂ ਪਾ ਲਾਂਗੇ, ਸਾਡੇ ਕੋਲ ਰੁਪਈਏ ਰੁਪਈਏ ਨਾਲ ਛੁੱਟ ਜਾਣਗੇ, ਉੱਥੇ ਨਹੀਂ ਪਈ।
ਬਾਪੂ ਜੀ, ਇੱਕ ਵੱਡਾ ਸਵਾਲ ਇਹ ਵੀ ਰਹਿੰਦਾ ਕਿ ਜਿਹੜੇ ਅੰਦੋਲਨ ਹੁੰਦੇ ਆ, ਸੰਘਰਸ਼ ਹੁੰਦੇ, ਉਹ ਆਮ ਕਰਕੇ ਲੋਕਾਂ ਦੇ ਸਿਰਾਂ ਤੇ ਹੁੰਦੇ ਆ, ਚਾਹੇ ਕਿਸਾਨੀ ਅੰਦੋਲਨ ਦੀ ਗੱਲ ਹੋਵੇ ਜਾਂ ਜਿਹੜੀਆਂ ਸਿੱਖ ਸੰਘਰਸ਼ ਦੀਆਂ ਜਿਹੜੀਆਂ ਤਮਾਮ ਸਾਰੀਆਂ ਐਕਟੀਵਿਟੀਜ਼ ਦਾ ਗੱਲ ਹੋਵੇ, ਤਾਂ ਉਹਦੇ ਵਿੱਚ ਵੀ ਕਿਹਾ ਜਾਂਦਾ ਕਿ ਜਿਹੜਾ ਲੋਕ ਆ ਕਿਤੇ ਨਾ ਕਿਤੇ ਸਮਰਥਨ ਦੇਣ ਤੋਂ ਪਿੱਛੇ ਹਟ ਜਾਂਦੇ ਆ। ਕੀ ਕਹਿਣਾ ਚਾਹੋਗੇ ਇਸ ਚੀਜ਼
ਲੋਕਤੰਤਰ ਜਿਹੜਾ ਨਾ, ਲੋਕਤੰਤਰ ਲੋਕਾਂ ਦੇ ਵੱਸ ਨਹੀਂ ਆ। ਲੋਕ ਸਾਥ ਦੇਣ ਨੂੰ ਹਰ ਵੇਲੇ ਤਿਆਰ ਆ। ਸਾਨੂੰ ਮਾਰ ਪੈ ਜਾਂਦੀ, ਜੋ ਲੀਡਰ ਤੋਂ ਮਾਰ ਪੈ ਜਾਂਦੀ, ਲੀਡਰ ਸਾਥ ਨਹੀਂ ਦਿੰਦਾ ਜਿਹੜੇ ਲੋਕਤੰਤਰ ਦਾ। ਲੀਡਰ ਆਪਣੇ ਵਾਅਦਿਆਂ ਤੋਂ ਭੱਜ ਜਾਂਦੇ ਆ, ਉਹ ਆਪਣੀਆਂ ਲੱਤਾਂ ਦਾ ਵੇਹਨੇ ਵੀ ਸਾਡਾ ਭਾਰ ਨਹੀਂ ਝੱਲਦੀਆਂ ਬਾਈ। ਜਦੋਂ ਮੋਰਚੇ ਲੱਗਦੇ ਆ, ਉਦੋਂ ਪਹਿਲਾਂ ਸੋਚਣਾ ਚਾਹੀਦਾ ਵਾ ਵੀ ਲੋਕਾਂ ਨੂੰ ਅਸੀਂ ਵੰਗਾਰਨ ਲੱਗੇ ਆ, ਵੀ ਸਾਡੀਆਂ ਲੱਤਾਂ ਭਾਰ ਝੱਲਦੀਆਂ। ਜੇ ਲੱਤਾਂ ਭਾਰ ਨਹੀਂ ਝੱਲਦੀਆਂ ਭਾਈ, ਮੋਰਚਾ ਨਾ ਲਾਓ। ਸਾਡੀ ਅਪੀਲ ਹੱਥ ਜੋੜ ਕੇ ਆ ਵੀ ਮੋਰਚਾ ਨਾ ਲਾਓ। ਜੇ ਮੋਰਚਾ ਲਾਉਣਾ, ਫਿਰ ਆਪਣੀਆਂ ਪਹਿਲਾਂ ਲੱਤਾਂ ਨੂੰ ਵੇਖੋ ਪਾ ਕੇ ਵੀ ਭਾਰ ਝੱਲਦੀਆਂ ਵਾ, ਭਾਰ ਝੱਲਦੀਆਂ ਮੋਰਚਾ ਲਾ ਦਿਓ। ਲੋਕ ਸਾਥ ਪੂਰਾ ਦਿੰਦੇ ਆ, ਲੋਕਾਂ ਨੂੰ ਕੋਈ ਘਾਟ ਨਹੀਂ ਆ। ਲੋਕ ਆਉ ਤੇ ਹੁਣੀ ਪੂਰਾ ਉਤਰਦੇ ਆ। ਜੇ ਸੰਘਰਸ਼ ਚ ਉਹ ਤੇ ਪੂਰਾ ਉਤਰੇ, ਉੱਥੇ ਸਾਨੂੰ ਲੀਡਰਾਂ ਮਾਰ ਪਾਈ। ਉਸ ਟਾਈਮ ਤੇ ਵੀ ਅਸੀਂ ਦਿੱਲੀ ਦੇ ਮੋਰਚੇ ਦੇ ਵਿੱਚ ਕਹਿ ਰਹੇ ਵੀ ਅਜੇ ਨਾ ਉਠੋ, ਇੱਕ ਮਹੀਨਾ ਕਰ ਜਿਓ ਹੋਰ, ਸਭ ਗੱਲ ਲਿਖਾ ਕੇ ਉੱਠਿਓ। ਇਹਨਾਂ ਨੇ ਭੱਜਣ ਦੀ ਕੀਤੀ, ਸਾਨੂੰ ਉਹ ਅੱਜ ਫੇਰ ਦੇਣੀਆਂ ਪੈ ਰਹੀਆਂ। ਉਹ ਮੋਰਚੇ ਸਾਡੇ ਫੇਰ ਦੁਬਾਰੇ ਲੱਗ ਗਏ ਆ। ਕਿਉਂ ਬਾਈ? ਇਹ ਸਾਡੇ ਲੀਡਰ ਦੀ ਘਾਟ ਨਾਲ ਲੱਗੇ ਆ। ਜੇ ਇਹੋ ਮੋਰਚਾ ਅਸੀਂ ਉੱਥੇ ਵੀ ਉਦੋਂ ਆਪਣੇ ਪ੍ਰਧਾਨ ਨੂੰ ਕਿਹਾ ਸੀ ਵੀ ਜਿੰਨੀਆਂ ਮੰਗਾਂ ਸਾਰੀਆਂ ਦੇ ਵਿੱਚ ਪਾਓ। ਬੰਦੀ ਸਿੰਘਾਂ ਦੀ ਮੰਗਾਂ ਸੀ ਉੱਥੇ ਵੀ ਕਰਦੇ ਹਾਂ, ਮੰਗੀ ਸਭ ਵਿੱਚ ਪਾਓ। ਜਿਹੜੀਆਂ ਮੰਗਾਂ ਸਰਕਾਰ ਕਰ ਲਊ, ਨਹੀਂ ਤਾਂ ਬਾਕੀ ਫੇਰ ਬਾਅਦ ਚ ਵੇਖੀ ਜਾਊ। ਇਹਨਾਂ ਨੇ ਉਹ ਤਿੰਨ ਮੁੱਦੇ ਰੱਖ ਕੇ, ਅਸੀਂ ਪਾਤੀਆਂ ਪਾਤੀਆਂ ਕਰਕੇ ਮੁੱਦੇ ਤਿੰਨ ਹੀ ਰੱਖੇ, ਤਿੰਨਾਂ ਤੋਂ ਫਿਰ ਉਹਨਾਂ ਨੇ ਯੋਗ ਤਿੰਨ ਦੇ ਦਿੱਤਾ ਇਹਨਾਂ ਨੂੰ। ਬਾਕੀ ਮੰਗਾਂ ਅੱਜ ਫੇਰ ਲੈ ਕੇ ਤੁਰ ਪਏ ਅਸੀਂ। ਅਸੀਂ ਕਿਉਂ ਜਨਤਾ ਨੂੰ ਖਰਾਬ ਕਰਦੇ ਹਾਂ? ਕਿਉਂ ਜਾਂ ਲੋਕਾਂ ਨੂੰ ਖਰਾਬ ਕਰਦੇ ਅਸੀਂ ਬਾਈ? ਤੁਹਾਡੀ ਸਾਰੀ ਪਾਰਟੀਆਂ ਦੀ ਇੱਕ ਮੰਗ ਵਾ, ਉਹ ਇੱਕ ਥਾਂ ਇਕੱਠੇ ਹੋ ਜਾਓ। ਇੱਥੇ ਬੰਦੀ ਸਿੰਘਾਂ ਦਾ ਮੋਰਚਾ ਲੱਗਾ, ਇੱਥੇ ਬਹਿਣ ਨੂੰ ਸਾਰੀਆਂ ਪਾਰਟੀਆਂ ਵਿੱਚ ਫਿਰਦਿਆਂ ਵੀ ਅਸੀਂ ਬਹਿ ਜਾਈਏ ਤੇ ਆਪਣਾ ਤਿਆਰੀ ਕਰੀਏ, ਇੱਕ ਥਾਂ ਹੋ ਜਾਈਏ। ਵਿੱਚੋਂ ਬੰਦਿਆਂ ਨੇ ਨਹੀਂ ਹੋਣ ਦਿੱਤਾ। ਜੇ ਸਾਡਾ ਪਹਿਲਾਂ ਬੰਦੀ ਸਿੰਘ ਦਾ ਸਾਡਾ ਮੋਰਚਾ ਪਹਿਲਾਂ, ਸਾਡੀ ਰੋਟੀ ਨੂੰ ਪਹਿਲਾਂ, ਇਹ ਜ਼ਰੂਰੀ ਸਾਡੀ ਕੌਮ ਦਾ ਮਸਲਾ ਸੀ, ਇਹ ਸਾਡੀ ਬੰਦੀ ਸਿੰਘਾਂ ਦਾ ਮਸਲਾ ਸੀ, ਜਿੰਨਾ 30 30 ਸਾਲ ਅੰਦਰ ਹੋ ਗਏ ਬੈਠਿਆਂ ਨੂੰ। ਉਹ ਅਸੀਂ ਆਪਣੀ ਰੋਟੀ ਨੂੰ ਭੱਜ ਤੁਰਦੇ ਆ। ਇੱਥੇ ਮੋਰਚਾ ਲਾਉਂਦਾ chandigarh ਦੇ ਵਿੱਚ, ਸਾਰੀਆਂ ਜਥੇਬੰਦੀਆਂ ਇਕੱਠਾ ਹੋ ਜਾਂਦੀਆਂ। ਅੱਜ ਨੂੰ ਮੋਰਚਾ ਸਾਡਾ ਪਹਿਲਾਂ ਫਤਿਹ ਹੁੰਦਾ ਤੇ ਮੁੜ ਕੇ ਸਾਰੇ ਮੋਰਚੇ ਸਾਡੇ ਫਤਿਹ ਜਾਂ ਸਾਡਾ ਮੋਰਚਾ ਬੰਦੀ ਸਿੰਘਾਂ ਦਾ ਫਤਿਹ ਹੋ ਜਾਂਦਾ ਤੇ ਸਾਡੀ ਹਰ ਨਾਲ ਫਤਿਹ ਸੀ।
ਬਾਪੂ ਜੀ, ਲੋਕਾਂ ਵਾਸਤੇ ਸੁਨੇਹਾ ਕੀ ਹੈ ਤੁਹਾਡੇ ਵੱਲੋਂ?
ਲੋਕਾਂ ਵਾਸਤੇ ਅਸੀਂ ਤੇ ਲੋਕਾਂ ਨੇ ਵੀ ਸਮਝ ਕੇ ਚੱਲੋ, ਥੋੜਾ ਜਿਹਾ ਆਪ ਹੀ ਸੋਚੋ ਨਿਰਭਰ। ਲੀਡਰ ਨੂੰ ਗਲਤ ਨੂੰ ਗਲਤ ਕਹੋ, ਕਿਉਂ ਨਹੀਂ ਕਹਿੰਦਾ ਗਲਤ? ਜਦੋਂ ਆਪਾਂ ਲੀਡਰ ਨੂੰ ਗਲਤ ਨਹੀਂ ਕਵਾਂਗੇ ਤਾਂ ਲੀਡਰ ਸੁਧਰੂਗਾ ਨਹੀਂ। ਇਹ ਲੋਕ ਹੀ ਸੁਧਾਰ ਸਕਦੇ ਆ। ਇਹ ਨਹੀਂ ਵੀ ਲੀਡਰ ਸਾਨੂੰ ਖੂਹ ਸੁੱਟੇ, ਖੂਹ ਡਿੱਗ ਪਈਏ, ਉਹ ਵੇਖ ਕੇ ਡਿੱਗੋ। ਲੀਡਰ ਨੂੰ ਡੱਕੋ ਵੀ ਪਹਿਲਾਂ ਥਾਂ ਬਈ, ਅਸੀਂ ਅੱਡ ਨਹੀਂ ਤੁਰਨਾ। ਉਹ ਅਸੀਂ ਛਾਲ ਮਾਰਦੇ ਭੱਜ ਤੁਰਦੇ, ਮੁੜ ਕੇ ਸਾਡੀ ਪ੍ਰਧਾਨਗੀ ਜਾਂਦੀ ਆ, ਸਾਨੂੰ ਸਮਝ ਨਹੀਂ ਆਉਂਦੀ ਕਰਨਾ ਕੀ ਆ। ਮੈਂ ਛੱਡ ਦਿਓ, ਮੈਂ ਛੱਡ ਕੇ ਇੱਕ ਝੰਡੇ ਥੱਲੇ ਹੋ ਕੇ ਕੌਮ ਦਾ ਭਲਾ ਮੰਗੋ। ਇਹ ਲੋਕਤੰਤਰ ਜਿਹੜਾ, ਲੋਕਤੰਤਰ ਤਾਂ ਹੀ ਨਿਭਦਾ ਵਾ ਜੇ ਸਾਡੀ ਇੱਕ ਜੁੱਟਤਾ ਤੇ।
ਬਿਲਕੁਲ ਬਿਲਕੁਲ। ਤਮਾਮ ਸਾਰੇ ਸਵਾਲਾਂ ਦੇ ਮੱਦੇਨਜ਼ਰ ਬਾਪੂ ਸੰਤੋਖ ਸਿੰਘ ਹੋਣਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹ ਉਹ ਸ਼ਖਸੀਅਤ ਨੇ ਜਿਹੜੇ 2 ਸਾਲ ਦੇ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੇ ਰਿਹਾਈ ਦੇ ਮੋਰਚੇ ਦੇ ਵਿੱਚ ਡਟੇ ਹੋਏ ਨੇ ਔਰ ਕਿਤੇ ਨਾ ਕਿਤੇ ਜਿਹੜੇ ਸਮਾਜਿਕ ਕਾਰਕੁਨ ਨੇ, ਕਿਉਂਕਿ ਮਨੁੱਖੀ ਅਧਿਕਾਰਾਂ ਦਾ ਮਸਲਾ ਹੈ, ਤਾਂ ਇਸੇ ਦੇ ਵਿੱਚ ਤਮਾਮ ਸਾਰੇ ਵਰਗਾਂ ਨੂੰ ਸਮਰਥਨ ਕਰਨ ਦੀ ਲੋੜ ਹੈ ਔਰ ਦੇਖਣਾ ਹੋਵੇਗਾ ਭਵਿੱਖ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਿਸ ਤਰ੍ਹਾਂ ਦਾ ਸਮਰਥਨ ਮਿਲਦਾ ਨਜ਼ਰ ਆਉਂਦਾ। ਅੱਗੇ ਵੀ ਵੱਖ-ਵੱਖ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।